ਹਾਂਜੀ ਮੈਡਮ ਜੀ, ਅੱਜ ਦੱਸੋ ਅੱਜ ਦੇ ਬਾਰੇ, ਮੈਡਮ ਜੀ ਨੇ ਅਹੁਦਾ ਸੰਭਾਲਿਆ ਕੀ?
ਜੀ, ਅੱਜ ਸਾਡੇ ਮੈਡਮ ਅੰਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ। ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆ ਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਇਹਨਾਂ ਨੂੰ ਚਾਰਜ ਦੇ ਕੇ ਗਏ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਆਪਣੀ ਸੰਭਾਲੀ ਹੈ ਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਹਾਂਜੀ, ਕੋਈ ਜਿਹੜਾ ਕਜੌਲੀ ਵਾਟਰ ਵਰਕਸ ਦਾ ਮੈਡਮ ਖੜਦਾ ਸਕੂਲ ਉਵੇਂ ਹੀ ਖੜਿਆ, ਇਹਨਾਂ ਨੂੰ ਕਿਵੇਂ ਤਰਜੀਹ ਦਓਗੇ? ਬਹੁਤ ਇਹਦੇ ਏਦਾਂ ਹੀ
ਜਿਹੜੇ ਕੰਮ ਲੈ ਕੇ ਚੱਲ ਰਹੇ ਹੋ 8 ਮਹੀਨਿਆਂ ਵਿੱਚ ਕਿਵੇਂ ਸਰ ਕਰੋਗੇ?
ਦੇਖੋ, ਨਹੀਂ, 8 ਮਹੀਨੇ ਨਹੀਂ ਹੈਗੇ, ਐਮਐਲਏ ਦਾ ਬਹੁਤ
ਨਹੀਂ, ਨਹੀਂ, ਅਸੀਂ ਸੌਰੀ, ਐਮਸੀ।
ਦੇਖੋ, ਅੱਜ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ। ਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਕਿਸੇ ਐਮਸੀ ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਅੜਿੱਕਾ ਨਹੀਂ ਹੈ। ਪਹਿਲਾਂ ਅੜਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਅੜਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ। ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ 'ਚ ਹੁਣ 43 ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ। ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ, ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਦਾ, ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, ਤਿੰਨ ਨਵੇਂ ਐਸਟੀਪੀ ਪੈ ਰਹੇ ਨੇ ਤਕਰੀਬਨ, ਜਿਨ੍ਹਾਂ ਦੀ ਲਾਗਤ 45 ਕਰੋੜ ਰੁਪਇਆ ਹੈ। ਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀਂ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਤੇ ਉਹਦੇ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਨੂੰ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ, ਉਹ ਅਸੀਂ ਕੰਮ ਕਰਕੇ ਦਿਖਾਉਣੇ ਆ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ, ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇੱਕ ਵੱਡੀ ਮਾਰਕੀਟ ਖੜੀ ਕਰਨ ਦੀ ਤਿਆਰੀ ਕਰ ਰਹੇ ਹਾਂ, ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ ਇੱਕ ਫੇਮਸ, ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ 3 ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ।